ਹਾਏ ਹਾਏ ਨੀ, ਕਿੰਨਾ ਟਾਈਮ ਹੋ ਗਿਆ। ਨਰਾਤੇ ਕੱਲ ਸਿਰ ਤੇ ਆ ਗਏ, ਮੈਂ ਕੋਈ ਤਿਆਰੀ ਨਹੀਂ ਕੀਤੀ, ਦੱਸ ਔਖੀ ਹੋ ਗਈ। ਪਹਿਲਾਂ ਹੀ ਕਰਾਂ ਟਿੰਕੂ ਦੇ ਪਾਪਾ ਨੂੰ ਫੋਨ। ਹੈਲੋ, ਹਾਂਜੀ ਹਾਂਜੀ, ਕਿਵੇਂ ਹੋ? ਹਾਂ, ਮੈਂ ਵੀ ਠੀਕ ਆ। ਹਾਂ, ਨਹੀਂ ਘਰੇ ਵੀ ਸਭ ਠੀਕ ਹੈ, ਵਧੀਆ ਵਧੀਆ। ਆ ਟਿੰਕੂ ਗਿਆ ਸਕੂਲ? ਆ ਨਹੀਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਤਾਂ ਫੋਨ ਕੀਤਾ ਇਸ ਵੇਲੇ ਕਿ ਨਾ ਉਹ ਨਰਾਤੇ ਆ ਰਹੇ ਹੈ ਹਨਾ, ਮੈਂ ਨਾ ਐਤਕੀ ਨਾ ਜਿਹੜਾ ਨਰਾਤਿਆਂ ਤੇ ਵੱਧ ਚੜ ਕੇ ਕਰਨਾ ਮਾਤਾ ਰਾਣੀ ਦਾ, ਠੀਕ ਹੈ? ਤੇ ਮੈਨੂੰ ਨਾ ਪੈਸੇ ਘੱਲ ਦਿਓ ਤੁਸੀਂ ਛੇਤੀ ਛੇਤੀ, ਤੇ ਮੈਂ ਵਾਹਵਾ ਸਾਰਾ ਸਮਾਨ ਲੈ ਕੇ ਆਣਾ ਮਾਤਾ ਦਾ। ਮੈਂ ਮੰਨਿਆ ਸੀਗਾ ਕਿ ਮੈਂ ਵੱਧ ਚੜ ਕੇ ਕਰਾਂਗੀ, ਮੈਂ ਕੀਰਤਨ ਕਰਾਉਣਾ ਜੀ ਘਰੇ। ਆਹੋ ਹਾਂਜੀ, ਆਹੋ ਆ ਇੱਕ ਸੈਕਿੰਡ ਰੁਕਿਓ। ਹਾਂਜੀ।
ਪੁੱਤ, ਮੇਰਾ ਨਾ ਸਿਰ ਜਿਹਾ ਬੜਾ ਦੁਖਣ ਡਿਆ, ਮੈਨੂੰ ਲੱਗਦਾ ਮੈਨੂੰ ਬੁਖਾਰ ਆ।
ਤੁਹਾਨੂੰ ਸਾਰਾ ਕੁਝ ਉਦੋਂ ਹੀ ਕਿਉਂ ਹੁੰਦਾ ਜਦੋਂ ਮੈਂ ਫੋਨ ਤੇ ਲੱਗੀ ਹੁੰਨੀ ਆ?
ਆਹ ਮੇਰਾ ਨਾ ਥੋੜਾ ਬਰਦਾਸ਼ਤ ਨਹੀਂ ਹੁੰਦਾ ਪਿਆ, ਸਿਰ ਬੜਾ ਹੀ ਦੁਖਣ ਡਿਆ। ਆ ਵੇਖ, ਇੱਧਰ ਵੇਖ, ਤਪੀ ਜਾਂਦੀ ਮੈਂ। ਮੈਨੂੰ ਦਵਾ।
ਆ ਕੋਈ ਨਹੀਂ, ਦੇਖਦੀ ਹਾਂ ਮੈਂ, ਦੇਖਦੀ ਹਾਂ ਮੈਂ ਆ ਕੇ। ਜਾਓ ਤੁਸੀਂ।
ਹਾਏ ਹਾਏ
ਹੈਲੋ, ਹਾਂਜੀ, ਨਹੀਂ ਨਹੀਂ ਕੁਛ ਨਹੀਂ, ਉਹ ਉੱਦਾਂ ਹੀ ਕੋਈ ਗੱਲ ਕਰਦੇ ਪਏ ਸੀ। ਹਾਂ ਠੀਕ ਹੈ ਠੀਕ ਹੈ। ਹਾਂ ਤੇ ਮੇਰੀ ਗੱਲ ਸੁਣੋ, ਮੈਂ ਵੱਧ ਚੜ ਕੇ ਕਰਨਾ ਹੈ, ਮਾਤਾ ਰਾਣੀ ਖੁਸ਼ ਹੋਣੀ ਚਾਹੀਦੀ ਹੈ ਐਤਕੀ ਮੇਰੇ ਘਰੋਂ। ਮੈਂ ਕਹਿੰਦੀ ਮਾਤਾ ਰਾਣੀ ਕਹੇ ਬਸ ਇੰਨੇ ਹੀ ਕੀਤਾ ਜੋ ਕੀਤਾ ਐਤਕੀ ਨਰਾਤੇ 'ਚ, ਵੱਧ ਚੜ ਕੇ ਕਰਨਾ ਮੈਂ ਕੀਰਤਨ, ਬਹੁਤ ਸੋਹਣਾ ਕੀਰਤਨ ਕਰਾਉਣਾ, ਮੈਂ ਸਾਰਿਆਂ ਨੂੰ ਸੱਦਣਾ ਗਲੀ ਗੁਆਂਢ ਰਿਸ਼ਤੇਦਾਰੀ 'ਚ। ਆਹੋ ਆਹੋ, ਨਹੀਂ ਮਾਤਾ ਰਾਣੀ ਨੇ ਇੰਨਾ ਕੁਛ ਦਿੱਤਾ ਹੈ ਤੇ ਮਾਤਾ ਰਾਣੀ ਦਾ ਵੀ ਤਾਂ ਧੰਨਵਾਦ ਕਰਨਾ ਬਣਦਾ ਨਾ। ਆਹੋ ਠੀਕ ਹੈ, ਤੇ ਤੁਸੀਂ ਮੈਨੂੰ ਪੈਸੇ ਘੱਲ ਦਿਓ ਫਟਾਫਟ।
ਹਾਏ ਆਹ, ਆਹ, ਹਾਏ।
ਠੀਕ ਹੈ ਠੀਕ ਹੈ, ਓਕੇ, ਚੰਗਾ, ਬਾਏ।
ਪੁੱਤ, ਮੈਨੂੰ ਦਵਾਈ ਮੈਨੂੰ ਦੇ ਦੇ, ਮੇਰਾ ਬਹੁਤ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਪਿਆ।
ਹਾਂ
ਹਾਏ, ਬੜੀ ਬੜਾ ਹੀ ਸਿਰ ਦੁਖਣ ਡਿਆ। ਹਾਏ
ਮੰਮੀ, ਸਿਰ ਤਾਂ ਤੁਸੀਂ ਮੇਰਾ ਦੁਖਣਾ ਲਾਤਾ ਬਾਰ-ਬਾਰ ਬੋਲ ਬੋਲ ਕੇ, ਬੋਲ ਬੋਲ ਕੇ, ਬੋਲ ਬੋਲ ਕੇ। ਤੁਹਾਨੂੰ ਕਿਹਾ ਮੈਂ ਦਿੰਨੀ, ਗੋਲੀ ਪਈ ਹੈ ਮੇਰੇ ਕੋਲ, ਮੈਂ ਦਿੰਨੀ ਤੁਹਾਨੂੰ।
ਹਾਏ, ਦੇ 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 ਦੇ, ਮੇਰੇ ਬਹੁਤ ਸਿਰ ਦੁਖਦਾ, ਮੇਰਾ ਬਰਦਾਸ਼ਤ ਨਹੀਂ ਹੁੰਦਾ।
ਦਿੰਨੀ ਦਿੰਨੀ, ਜਾਓ, ਮੈਂ ਲੈ ਕੇ ਆਨੀ ਗੋਲੀ ਤੁਹਾਡੇ ਲਈ।
ਹਾਂ, ਹਾਏ।
ਇਹਨਾਂ ਦਾ ਤੇ ਪਤਾ ਨਹੀਂ, ਮੈਂ ਮੇਰਾ ਸਿਰ ਦੁਖਣਾ ਜ਼ਰੂਰ ਲਾਤਾ। ਹਾਏ, ਇੰਨੇ ਕੰਮ ਪਏ ਮੇਰੇ, ਮੈਂ ਸਾਰੀਆਂ ਤਿਆਰੀਆਂ ਕਰਨੀਆਂ ਹੈ, ਤੂੰ ਤਾਂ ਮੇਰਾ ਸਿਰ ਖਾ ਖਾ ਕੇ ਨਾ ਸਿਰ ਦੁਖਣਾ ਲਾਤਾ ਬੁੜੀ ਨੇ। ਚੱਲ ਯਾਰ, ਮੈਂ ਆਪਣੀ ਭੈਣ ਨੂੰ ਸੱਦਦੀ ਆ, ਉਹਨੂੰ ਕਹਿੰਦੀ ਆ ਆ ਕੇ ਮੇਰੀ ਮਦਦ ਕਰਾ ਦੇ, ਮੇਰੇ ਤੋਂ ਤਾਂ ਨਹੀਂ ਇੰਨਾ ਕੁਝ ਕੱਲੀ ਤੋਂ ਹੋਣਾ, ਉੱਤੋਂ ਬੁੜੀ ਨੇ ਵੱਖਰਾ ਸਿਰ ਖਾਧਾ ਮੇਰਾ। ਹੈਲੋ, ਹਾਂ ਕਿਵੇਂ ਆ ਭੈਣੇ? ਠੀਕ ਹੈ? ਆ ਮੈਂ ਵੀ ਵਧੀਆ ਵਧੀਆ। ਹੋਰ ਘਰੇ ਠੀਕ ਹੈ ਨਿਆਣੇ ਸਭ? ਮੇਰੀ ਗੱਲ ਸੁਣ, ਮੈਂ ਨਾ ਪਰਸੋਂ ਕੀਰਤਨ ਕਰਾਉਣਾ ਨਰਾਤਿਆਂ ਦਾ ਆਪਣੇ ਘਰੇ, ਠੀਕ ਹੈ? ਤੇ ਮੇਰੀ ਭੈਣ ਬਣ ਕੇ ਕੱਲ੍ਹ ਹੀ ਆ ਜਾ ਤਾਂ ਮੇਰੇ ਨਾਲ ਕੰਮ ਕਰਾ ਦੇ। ਮੈਂ ਵਾਹਵਾ ਸਾਰੀਆਂ ਤਿਆਰੀਆਂ ਕਰਨੀਆਂ ਤੇ ਤੂੰ ਆਏਂਗੀ ਤਾਂ ਮੇਰਾ ਚੱਲ ਸਾਥ ਹੋ ਜਾਊਗਾ, ਮੈਨੂੰ ਥੋੜਾ ਸੁੱਖ ਹੋ ਜਾਊਗਾ।
ਯਾਰ ਔਖੇ ਸੌਖੇ ਨਾ ਟਾਈਮ ਕੱਢ ਕੇ ਆ ਜਾ, ਕੋਈ ਨਾ ਜੀਜੇ ਨਾਲ ਗੱਲ ਕਰ ਲਈ ਤੂੰ। ਤੂੰ ਕਹਿੰਦੀ ਮੈਂ ਗੱਲ ਕਰ ਲਾਂ। ਚਲ ਚੰਗਾ ਫਿਰ ਭੈਣ ਬਣ ਕੇ ਦੇ ਲੈ, ਉਹ ਨਾ ਕਰੀ, ਠੀਕ ਹੈ? ਮੈਂ ਵੀ ਨਹੀਂ ਤਾਂ ਆਪਣੀ ਵਾਰੀ ਫਿਰ ਮੈਂ ਵੀ ਨਹੀਂ ਆਇਆ ਕਰਨਾ ਤੇਰੇ ਘਰ। ਆਹੋ, ਆ ਜੀ ਮੇਰੀ ਭੈਣ ਬਣ ਕੇ ਤਿਆਰੀਆਂ ਕਰਾਉਣ ਮੇਰੇ ਨਾਲ ਪਲੀਜ਼, ਠੀਕ ਹੈ? ਚੱਲ ਚੰਗਾ ਚੰਗਾ, ਓਕੇ ਬਾਏ। ਚੱਲ ਚੰਗਾ, ਇਹ ਵੀ ਆ ਜੂਗੀ ਆਪੇ, ਦੋਨੋਂ ਭੈਣਾਂ ਰਲ ਕੇ ਕਰ ਲਾਂਗੇ ਆਪਾਂ ਤਿਆਰੀਆਂ। ਤੇ ਬਾਕੀ ਮੈਂ ਸਮਾਨ ਜਿਹੜਾ ਲਿਆਉਣਾ ਉਹ ਲੈ ਆਉਂਦੀ ਆ। ਲੈ ਬਸ ਆਹ ਵੀ ਕੰਮ ਮੁੱਕ ਚੱਲਿਆ ਤੇ ਹੁਣ ਹੋ ਗਈ ਮੈਂ ਵਿਹਲੀ। ਹੁਣ ਉਹ ਆਵੇ ਤੇ ਬਾਜ਼ਾਰ ਨੂੰ ਜਾਈਏ। ਆਇਆ ਕੱਪੜੇ ਸਾਂਭਦਾ ਪਹਿਲਾਂ।
ਹਾਂ ਭੈਣ, ਕਿੱਦਾਂ?
ਉਹ ਆ ਗਈ ਭੈਣੇ?
ਹਾਂ, ਮੈਂ ਆ ਗਈ ਹਾਂ।
ਕੀ ਹਾਲ ਹੈ?
ਬਸ ਠੀਕ ਹੈ, ਤੂੰ ਸੁਣਾ ਕਿੱਦਾਂ?
ਬਾ ਵਧੀਆ ਵਧੀਆ।
ਹਾਂ।
ਲੇਟ ਨਹੀਂ ਹੋ ਗਈ ਤੂੰ?
ਲੈ ਭੈਣ, ਸਪੈਸ਼ਲ ਟਾਈਮ ਕੱਢ ਕੇ ਆਈ ਹਾਂ ਤੇਰੇ ਕਰਕੇ। ਨਾ ਆਂਦੀ ਤੇ ਤੇਰਾ ਐਡਾ ਮੂੰਹ ਬਣਿਆ ਦੇਖਣਾ ਸੀ।
ਚੱਲ ਬਹਿ ਤਾਂ ਸਹੀ, ਚੱਲ ਬਹਿ ਜਾ।
ਹਾਂ।
ਚਲ ਹੋਰ ਸੁਣਾ, ਠੀਕ ਹੈ ਘਰੇ ਸਭ?
ਬਸ ਵਧੀਆ, ਸਭ ਵਧੀਆ। ਤੂੰ ਸੁਣਾ ਕਿੱਦਾਂ?
ਹਾਂ ਵਧੀਆ ਵਧੀਆ, ਚੰਗਾ ਕੀਤਾ ਤੂੰ ਆ ਗਈ ਹੈ ਭੈਣ।
ਵਧੀਆ ਤੇ।
ਮੈਂ ਤਾਂ ਪਜ਼ਲ ਹੋਈ ਪਈ ਸੀ ਕੀ ਕਰਾਂ ਤੇ ਕੀ ਨਾ ਕਰਾਂ। ਪਹਿਲੀ ਵਾਰੀ ਕਰਾਉਣਾ ਨਾ ਯਾਰ, ਡਰ ਲੱਗਾ ਪਿਆ।
ਅੱਛਾ, ਕਿਉਂ? ਹਾਂ, ਉਹ ਤਾਂ ਹੈਗਾ ਹੀ ਆ।
ਹਾਂ,
ਤੇ ਲੈ ਆਂਦਾ ਸਮਾਨ ਸਮੂਨ ਤੂੰ ਕੁਝ?
ਨਹੀਂ ਮੈਂ ਤੈਨੂੰ ਦਿਖਾਨੀ ਮੈਂ ਕੀ ਲਿਆਂਦਾ ਹੈ, ਰੁਕ।
ਹਾਂ ਹਾਂ, ਲਿਆ ਲਿਆ, ਦਿਖਾ। ਫੇਰ ਹੀ ਪਤਾ ਲੱਗੂਗਾ ਕੀ ਲਿਆਂਦਾ, ਕੀ ਰਹਿ ਗਿਆ ਆ।
ਆਹੋ ਆਹੋ ਭੈਣ, ਆ ਲੈ ਇੱਥੇ ਹੀ ਰੱਖਿਆ ਪਿਆ ਸੀ ਮੈਂ।
ਅੱਛਾ।
ਮਾੜਾ ਮੋਟਾ ਤਾਂ ਮੈਂ ਲੈ ਆਈ ਆ ਜੋ ਮੈਨੂੰ ਸਮਝ ਆਇਆ, ਬਾਕੀ ਮੈਂ ਕਿਹਾ ਤੇਰੇ ਨਾਲ ਜਾ ਕੇ ਲੈ ਆਉਂਗੀ।
ਹਾਂ। ਹਮ,
ਆਹ ਤੇ ਪਹਿਲਾਂ ਤਾਂ ਮੈਂ ਆਹ ਚੋਲਾ ਲਿਆਂਦਾ ਮਾਤਾ ਰਾਣੀ ਦਾ ਗੁਲਾਬੀ ਰੰਗ ਦਾ।
ਹਾਂ ਹਾਂ, ਸੋਹਣਾ ਆ।
ਹੈ ਸੋਹਣਾ ਨਾ?
ਬਹੁਤ ਸੋਹਣਾ ਆ।
ਇਹਦਾ ਉਹ ਵੀ ਹੋਣਾ ਇਹਦੇ ਵਿੱਚ, ਮੈਂ ਹੁਣੇ ਖੋਲ ਕੇ ਰੱਖਿਆ ਸੀਗਾ। ਆਹ ਦੇਖ, ਹਾਂ ਆਹ ਦੇਖ, ਆਹ ਮਾਤਾ ਰਾਣੀ ਦਾ ਚੋਲਾ ਲਿਆਂਦਾ ਮੈਂ, ਠੀਕ ਹੈ?
ਆ ਰਿਹਾ। ਹੂੰ।
ਤੇ ਆਹ ਮਾਤਾ ਰਾਣੀ ਲਈ ਗੁਲਾਬੀ ਚੁੰਨੀ ਮੈਚਿੰਗ ਦੀ ਹੈ, ਤੇ ਬਾਕੀ ਆ ਵੱਡੀਆਂ ਚੁੰਨੀਆਂ ਹਨਾ, ਲੋੜ ਪੈਂਦੀ ਹੈ ਕੀਰਤਨ 'ਚ ਹਨਾ।
ਹਾਂ, ਨਹੀਂ, ਚੁੰਨੀ ਤਾਂ ਬੜੀ ਸੋਹਣੀ ਮੈਚਿੰਗ ਲੈ ਕੇ ਆਈ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ, ਤੇ ਇਹ 'ਚ ਵਿੱਚ ਅਮ, ਚੂੜਾ ਵਗੈਰਾ ਤੇ ਕਲੀਰੇ ਵੀ ਲਿਆਂਦੇ ਆ ਮੈਂ।
ਬਹੁਤ ਸੋਹਣਾ ਆ। ਅੱਛਾ।
ਆਹ ਦੇਖ, ਠੀਕ ਹੈ, ਸੋਹਣਾ ਨਾ?
ਠੀਕ ਆ, ਬਹੁਤ ਸੋਹਣੇ। ਹੂੰ।
ਹੂੰ, ਉਦਾਂ ਤਾਂ ਮੈਂ ਬੜਾ ਚੂਜ਼ ਕਰ ਕਰਕੇ ਲਿਆਈ ਆ ਭੈਣੇ।
ਹਾਂ, ਨਹੀਂ ਨਹੀਂ, ਸੋਹਣਾ ਲਿਆਂਦਾ ਸਮਾਨ ਤਾਂ ਤੂੰ।
ਮੈਂ ਕਿਹਾ ਮਾਤਾ ਰਾਣੀ ਸੋਹਣੀ ਲੱਗਣੀ ਚਾਹੀਦੀ ਮੇਰੇ ਘਰ ਵੀ।
ਆਹੋ।
ਮੈਂ ਕਿਹਾ ਲਾਲ ਤਾਂ ਸਾਰੇ ਪਾਉਂਦੇ ਆ, ਮੈਂ ਐਤਕੀ ਗੁਲਾਬੀ ਗੁਲਾਬੀ ਲਿਆਉਂਗੀ ਹੈ।
ਹਾਂ, ਗੁਲਾਬੀ ਸਹੀ ਆ।
ਤੇ ਹਾਂ
ਨਾਲੇ ਭੈਣ, ਤੂੰ ਵੱਖਰਾ ਕੰਮ ਕਰਦੀ ਆ, ਤੇਰਾ ਪਤਾ ਮੈਨੂੰ, ਤੂੰ ਕਿਹੜਾ ਬਥੇਰਾ ਵਧੀਆ ਕਰਦੀ ਆ।
ਆਹੋ ਆਹੋ, ਤੇ ਹੁਣ ਆਪਾਂ ਇਹ ਤਾਂ ਲੈ ਆਂਦਾ ਹਨਾ, ਤੇ ਹੁਣ ਆਪਾਂ ਜਿਹੜਾ ਬਾਕੀ ਸਮਾਨ ਹੈ ਜਿੱਦਾਂ ਫਲ ਫਰੂਟ ਹੋ ਗਏ ਤੇ ਆਹੋ ਆਹੋ, ਬਾਟੇ ਦਾ ਪ੍ਰਸ਼ਾਦ ਤੇ ਮ- ਖਾਣ ਪੀਣ ਦਾ ਵੀ ਮਾੜਾ ਮੋਟਾ, ਉਹ ਡਿਸਪੋਜ਼ੇਬਲ ਜਿਹੜੇ ਹੁੰਦੇ ਆ ਗਲਾਸ ਕੋਲੀਆਂ, ਆਪਾਂ ਹੁਣੇ ਲੈ ਕੇ ਆਣਾ ਹੈ।
ਹੂੰ। ਹਾਂ, ਨਹੀਂ, ਉਹ ਵੀ ਲਿਆਣੇ ਬਾਟੇ ਦਾ ਪ੍ਰਸ਼ਾਦ ਬਣਾਉਣ ਵਾਸਤੇ। ਹੂੰ। ਹਾਂ ਹਾਂ, ਗਲਾਸ ਕੋਲੀਆਂ। ਹਾਂ, ਚੱਲ ਠੀਕ ਹੈ ਫਿਰ, ਜਲਦੀ ਜਲਦੀ।
ਠੀਕ ਹੈ, ਚਲੀਏ ਫਿਰ ਬਾਜ਼ਾਰ ਨੂੰ, ਲੇਟ ਹੋ ਜਾਂਗੇ ਫਿਰ।
ਹਾਂ, ਚੱਲਦੇ ਆ।
ਹਾਂ ਪੁੱਤ।
ਸਹੀ ਗੱਲ ਆ। ਹਾਂਜੀ, ਨਮਸਤੇ ਮਾਸੀ ਜੀ।
ਨਮਸਤੇ ਪੁੱਤ।
ਹੋਰ ਸੁਣਾਓ, ਕੀ ਹਾਲ ਚਾਲ ਹੈ?
ਬਸ ਵਧੀਆ, ਤੂੰ ਸੁਣਾ।
ਕਿੱਦਾਂ ਸਿਹਤਾਂ ਠੀਕ ਹੈ ਤੁਹਾਡੀਆਂ?
ਹਾਂ, ਸਿਹਤਾਂ ਹੁਣ ਬੁੱਢੇ ਬੰਦਿਆਂ ਦੀਆਂ ਸਿਹਤਾਂ ਹਨਾ।
ਹਾਂ ਠੀਕ।
ਆ ਮੇਰੀ ਗੱਲ ਸੁਣੋ ਮੰਮੀ, ਮੈਂ ਕੱਲ ਹੁਣ ਜਾਣਾ, ਕੱਲ ਕਹਿੰਨੀ ਪਈ ਆ, ਕੱਲ ਕੀਰਤਨ ਕਰਾਉਣਾ ਨਾ ਘਰੇ, ਤੇ ਮੈਂ ਚੱਲੀ ਆ ਇਹਦੇ ਨਾਲ ਬਾਜ਼ਾਰ ਸਮਾਨ ਲੈਣ ਲਈ, ਠੀਕ ਹੈ?
ਹਾਂ ਹਾਂ। ਅੱਛਾ।
ਘਰ ਦਾ ਧਿਆਨ ਰੱਖਿਓ ਤੁਸੀਂ, ਮੇਰੇ ਮਗਰੋਂ ਇੱਧਰ ਉੱਧਰ ਨਾ ਚੱਲ ਜੀਓ।
ਨਾ ਪੁੱਤ, ਮੈਂ ਕਿੱਥੇ ਜਾਣਾ, ਮੇਰੀ ਤਾਂ ਸਿਹਤ ਹੀ ਤੈਨੂੰ ਪਤਾ।
ਹਾਂ।
ਮੇਰੀ ਗੱਲ ਸੁਣਨ ਵਾਲੇ, ਬਾਜ਼ਾਰ ਤਾਂ ਚੱਲੀ ਆ ਨਾ ਪੁੱਤ, ਆ ਨਾ ਮੇਰੀ ਜੁੱਤੀ ਕਿੰਨੇ ਦਿਨਾਂ ਦੀ ਟੁੱਟੀ ਆ ਤੇ ਮੈਂ ਨਾ ਉਹ ਕਾਕੇ ਦੀ ਜੁੱਤੀ ਪਾਈ ਫਿਰਦੀ ਆ, ਤੇ ਜਾਣਾ ਤਾਂ ਹੈਗਾ ਹੀ ਆ, ਤੇ ਮੇਰੀ ਵੀ ਜੁੱਤੀ ਲੈਂਦੀ ਆਈ। ਹੈਂ?
ਗੱਲ ਸੁਣੋ ਮੇਰੀ ਮੰਮੀ।
ਹਾਂ।
ਹੈ ਤੇ ਮੈਂ ਬਾਜ਼ਾਰ ਹੁਣ ਚੱਲੀ ਹਾਂ, ਮੈਂ ਪਹਿਲੇ ਨਰਾਤਿਆਂ ਦਾ ਕੰਮ ਨਿਬੇੜਾਂ ਕਿ ਪਹਿਲੇ ਤੁਹਾਨੂੰ ਜੁੱਤੀਆਂ ਲਿਆ ਕੇ ਦੱਸਾਂ? ਦੱਸੋ, ਇਹ ਜ਼ਰੂਰੀ ਹੈ ਕਿ ਨਰਾਤਿਆਂ ਦਾ ਕੰਮ ਜ਼ਰੂਰੀ ਹੈ? ਪਹਿਲੇ ਮਾਂ ਨੂੰ ਪੂਜਣਾ ਜ਼ਰੂਰੀ ਨਹੀਂ ਹੈ? ਸਾਲਾਂ ਬਾਅਦ ਤੇ ਆਂਦੀ ਹੈ ਮਾਂ ਘਰੇ।
ਨਹੀਂ ਨਹੀਂ, ਉਹ ਤਾਂ ਤੇਰੀ ਗੱਲ ਸੀ, ਮੈਂ ਤਾਂ ਤਾਂ ਮੈਂ ਕਿਹਾ ਚੱਲ ਹੁਣ ਬਾਜ਼ਾਰ ਚੱਲੀ ਆ ਤੇ ਮੈਂ ਕਿੰਨੇ ਦਿਨ ਹੋ ਗਏ, ਉਹ ਫਿਰ ਭੈੜਾ ਲੱਗਦਾ, ਇੰਨੀ ਜੁੱਤੀ ਦੇਖ ਵੱਡੀ ਆ।
ਤੇ ਕੋਈ ਨਹੀਂ, ਕਿਹੜਾ ਜ਼ਿੰਦਗੀ ਮੁੱਕ ਚੱਲੀ ਐ, ਲੈ ਲਾਂਗੇ ਆਪਾਂ ਨਰਾਤਿਆਂ ਤੋਂ ਬਾਅਦ ਲੈ ਲਾਂਗੇ। ਪਹਿਲੇ ਜਿਹੜਾ ਕੰਮ ਫੜਿਆ ਉਹ ਤਾਂ ਭੁਗਤਾ ਲਈਏ ਚੰਗੀ ਤਰ੍ਹਾਂ। ਮੁੜ ਕੇ ਪੈਸੇ ਥੁੜ ਕੇ ਤੇ ਕਿਤੋਂ ਲੋਕਾਂ ਕੋਲੋਂ ਮੰਗਦੇ ਫਿਰਨਾ ਮੈਂ ਇੱਥੇ। ਇਹਨਾਂ ਨੇ ਹਿਸਾਬ ਨਾਲ ਹੀ ਪੈਸੇ ਭੇਜੇ ਸੀ ਬਾਹਰੋਂ।
ਚੱਲ ਚੱਲ ਫਿਰ ਮੇਰੀ ਦਵਾਈ ਤਾਂ ਲੈਂਦੀ ਆਏਂਗੀ ਨਾ, ਉਹਦੇ ਤਾਂ ਪੈਸੇ ਕਾਕੇ ਨੇ ਭੇਜੇ ਹੋਣੇ ਆ।
ਕੋਈ ਨਹੀਂ, ਪੈਸੇ ਬਚਣਗੇ ਤਾਂ ਮੈਂ ਲਿਆ ਦਾਂਗੀ ਦਵਾਈ।
ਨਹੀਂ ਪੁੱਤ, ਮੈਨੂੰ ਦਵਾਈ ਲਿਆ ਦੀ, ਦਵਾਈ ਬਿਨਾਂ ਤਾਂ ਅ, ਖੁਰਾਕ।
ਉਹ ਲਿਆ ਦੂੰਗੀ, ਮੈਂ ਕਦੋਂ ਮਨਾ ਕਰਦੀ ਪਈ ਆ? ਦੱਸ ਭੈਣ, ਮੈਂ ਮਨਾ ਕੀਤਾ? ਮੈਂ ਕਦੋਂ ਮਨਾ ਕਰਦੀ ਪਈ ਆ?
ਕੋਈ ਨਹੀਂ ਆਂਟੀ, ਲੈ ਆਵਾਂਗੇ। ਮਾਸੀ ਜੀ, ਤੁਹਾਡੀ ਦਵਾਈ ਆ ਜਾਏਗੀ। ਕੀ ਹੋਇਆ ਤੁਹਾਨੂੰ?
ਹਾਂ ਪੁੱਤ, ਮੈਨੂੰ ਦਵਾਈ ਲੱਗ ਗਈ ਹੁਣ ਤੇ ਉਹ ਇਹਨੂੰ ਪਤਾ ਹੀ ਆ, ਤੇ ਮੈਂ ਨਾ ਹੁਣ।
ਤਾਂ ਲੈ ਆਉਣੀ, ਦਵਾਈ ਤਾਂ ਚਾਹੀਦੀ ਆ ਮਾਸੀ ਨੂੰ।
ਤੇ ਮੈਂ ਕਦੋਂ ਮਨਾ ਕਰਦੀ ਪਈ ਆ? ਮੈਂ ਇਹੀ ਕਹਿ ਰਹੀ ਆ, ਪੈਸੇ ਬਚਣਗੇ ਤਾਂ ਮੈਂ ਲੈਂਦੀ ਆਉਂਗੀ ਦਵਾਈ। ਮੈਂ ਕਿ ਮੈਂ ਕੋ ਤੁਹਾਨੂੰ ਮਾਰਨਾ ਹੈ ਕਿ ਤਾਂ ਨਾ ਦਵਾਈ ਲੈ ਕੇ ਦਊਂਗੀ? ਲਿਆ ਦੂੰਗੀ ਦਵਾਈ। ਹੁਣ ਤੁਸੀਂ ਘਰ ਦਾ ਧਿਆਨ ਰੱਖਿਓ, ਆਹ ਮਾੜੇ ਜਿਹੇ ਭਾਂਡੇ ਵੀ ਪਏ ਖੁਰੇ 'ਚ, ਉਹ ਵੀ ਮਾਂਜ ਦਿਓ, ਠੀਕ ਹੈ? ਮੇਰੇ ਆਂਦਿਆਂ ਨੂੰ ਤੇ ਆ ਕੇ ਮੈਂ ਰੋਟੀ ਸਬਜ਼ੀ ਮੈਂ ਆਪੇ ਕਰ ਲੂੰਗੀ, ਤੁਸੀਂ ਭਾਂਡੇ ਟਿੰਡੇ ਧੋ ਲਿਓ ਬਸ।
ਚੱਲ ਜੇ ਜੇ ਹੋਇਆ ਪੁੱਤ ਤੇ ਮੈਂ ਕਰ ਦੂੰਗੀ, ਜੇ ਮੇਰੀ ਸਿਹਤ ਨਾ ਠੀਕ ਹੋਈ ਫਿਰ।
ਚਲੋ ਚੰਗਾ, ਆਪਾਂ ਹੁਣ ਜਾ ਲਈਏ।
ਹਾਂ ਹਾਂ, ਦੇਖ ਜਾਓ, ਕੀ ਕਹਿ ਸਕਦੀ ਹਾਂ, ਜਾਓ।
ਚੰਗੇ ਭਲੇ ਕੰਮ 'ਚ ਜਾਣਾ ਹੁੰਦਾ, ਮੂਡ ਦੀ ਜਈ ਤਈ ਫੇਰ ਦਿੰਦੀ ਬੁੜੀ ਲਿਆ ਕੇ।
ਮੇਰੀ ਗੱਲ ਗੱਲ ਸੁਣ ਛੋਟੀ, ਇਹ ਕਿੱਦਾਂ ਤੂੰ ਮਾਸੀ ਨਾਲ ਗੱਲ ਕਰਦੀ ਪਈ ਆ?
ਯਾਰ ਕਿੱਦਾਂ ਗੱਲ ਕਰਦੀ ਪਈ ਆ ਦੱਸ? ਚੰਗੇ ਭਲੇ ਕੰਮ ਨੂੰ ਚੱਲੀ ਆ, ਆ ਕੇ ਪਿੱਟਣਾ ਸ਼ੁਰੂ ਕਰ ਦਿੰਦੇ ਆ। ਤਾਂ ਖੁਸ਼ੀ ਦਾ ਕੰਮ ਹੈ, ਬੰਦਾ ਖੁਸ਼ੀ ਖੁਸ਼ੀ ਭੇਜੇ।
ਨਹੀਂ, ਉਹ ਗੱਲ ਤਾਂ ਠੀਕ ਆ ਯਾਰ, ਉਹ ਦੇਖਣ 'ਚ ਹੀ ਲੱਗਦੇ ਪਏ ਕਿ ਢਿੱਲੇ ਮੱਠੇ ਆ, ਨਹੀਂ ਉਹਨਾਂ ਕੋਲ ਗੱਲ ਹੁੰਦੀ ਪਈ।
ਨੀ ਛੱਡ ਭੈਣ, ਤੈਨੂੰ ਬੜਾ ਪਤਾ ਢਿੱਲੇ ਮੱਠੇ ਐ, ਡਰਾਮੇ ਕਰਦੀ ਐ ਬੁੜੀ। ਹੁਣੇ ਹੁਣੇ ਥੋੜੀ ਦੇਰ ਨੂੰ ਦੇਖੀ ਗੁਆਂਢੀਆਂ ਘਰੇ ਪਹੁੰਚੀ ਹੋਣੀ ਚੁਗਲੀਆਂ ਮਾਰਨ ਲਈ। ਤੈਨੂੰ ਐਵੇਂ, ਤੈਨੂੰ ਕੁਛ ਨਹੀਂ ਪਤਾ, ਮੈਂ ਸਭ ਜਾਣਦੀ, ਮੈਂ ਰਹਿੰਦੀ ਆ ਨਾ ਇਹਦੇ ਨਾਲ, ਮੈਨੂੰ ਸਭ ਪਤਾ। ਤੂੰ ਛੱਡ ਇਹਨੂੰ, ਚੱਲ ਆਪਾਂ ਬਾਜ਼ਾਰ ਨੂੰ ਚੱਲੀਏ, ਨਹੀਂ ਤਾਂ ਆਪਾਂ ਤੇਰੇ ਜੋਗੇ ਹੀ ਰਹਿ ਜਾਣਾ ਹੁਣ ਇੱਥੇ। ਚੱਲ ਚੱਲ ਚੱਲੀਏ ਆਪਾਂ, ਇਹਨੂੰ ਛੱਡ ਤੂੰ। ਹਾਂ, ਇਹ ਤਾਂ ਦੇਖਣ ਨਹੀਂ ਮੁੱਕਦੇ।
ਏ ਹਾਏ, ਬੜੀ ਗਰਮੀ ਆ ਬਾਹਰ ਤਾਂ।
ਹਾਏ ਹਾਏ, ਅੱਗ ਬਲਣ ਡਈ ਅੱਗ।
ਹਾਂ, ਸਹੀ ਗੱਲ ਈ। ਹਾਏ, ਅੰਦਰ ਆ ਕੇ ਚੈਨ ਆਇਆ ਈ।
ਹਾਏ ਰੱਬ ਜੀ।
ਨੀ ਥੱਕ ਹੀ ਹੋ ਗਏ ਭੈਣਾ।
ਹਾਏ ਭੈਣ, ਮੇਰੇ ਤੇ ਗੋਡੇ ਨਹੀਂ ਕੰਮ ਕਰਨ ਡੇ।
ਹਾਏ ਹਾਏ, ਮੇਰੇ ਵੀ ਲੱਤਾਂ ਥੱਕ ਗਈ ਤੁਰ ਤੁਰ ਕੇ।
ਹਾਏ ਮੰਮੀ ਜੀ, ਦੋ ਗਲਾਸ ਪਾਣੀ ਲੈ ਦੋ।
ਹਮ।
ਮੰਮੀ।
ਹਾਂਜੀ ਹਾਂਜੀ, ਆ ਗਏ ਪੁੱਤ?
ਆਹ ਆ ਗਏ।
ਲੈ ਲੈ ਆਏ ਸਮਾਨ ਪੁੱਤ ਸਾਰਾ?
ਆਹ
ਹਾਂਜੀ ਮਾਸੀ ਜੀ, ਲੈ ਆਂਦਾ, ਸਾਰਾ ਸਮਾਨ ਲੈ ਆਂਦਾ।
ਮੇਰੀ ਦਵਾਈ ਵੀ ਲਿਆਂਦੀ ਪੁੱਤ?
ਦਵਾਈ ਦਵਾਈ ਪੈਸੇ ਹੀ ਨਹੀਂ ਬਚੇ ਮੰਮੀ, ਕਿੱਥੋਂ ਲਿਆਣੀ ਸੀ ਦਵਾਈ?
ਆਏ ਪੁੱਤ, ਮੈਂ ਤੈਨੂੰ ਕਿਹਾ,
ਤੁਹਾਨੂੰ ਕਿਹਾ ਤੇ ਹੀ ਪੈਸੇ ਬਚਣਗੇ ਫੇਰ ਲਿਆ ਦਾਂਗੀ, ਪੈਸੇ ਬਚੇ ਹੀ ਨਹੀਂ।
ਆਏ ਮੈਂ ਪੁੱਤ ਤੈਨੂੰ ਕਿਹਾ ਸੀ ਥੋ ਥੋੜੀ ਜਿਹੀ ਲਿਆਂਦੀ, ਮੈਂ ਤਿੰਨ ਦਿਨ ਹੋ ਗਏ।
ਮੰਮੀ ਥੋੜੀ ਕੀ, ਮੈਂ ਜ਼ਿਆਦਾ ਹੀ ਲੈ ਆਂਦੀ ਜੇ ਪੈਸੇ ਬਚਦੇ, ਪੈਸੇ ਬਚਦੇ ਹੀ ਨਹੀਂ। ਤੁਸੀਂ ਦੇਖ ਲਓ ਪਰਸ, ਸਾਰਾ ਪਰਸ ਖਾਲੀ ਹੋ ਗਿਆ। ਜਿਹੜਾ ਇੱਕ ਪੂਜਾ ਦਾ ਸਮਾਨ ਸੀ ਉਹੀ ਮਸੇ ਪੂਰਾ ਕੀਤਾ, ਉਹ 'ਚ ਵੀ ਹਲੇ ਇੱਕ ਦੋ ਚੀਜ਼ਾਂ ਰਹਿ ਹੀ ਗਈਆਂ ਨੇ।
ਆਏ ਪੁੱਤ, ਮੈਂ ਪਰਸੋਂ ਸਵੇਰ ਦੀ ਖਾਧੀ, ਮੈਂ ਕੱਲ ਵੀ ਤੈਨੂੰ ਕਹਿੰਦੀ ਰਹੀ। ਹਾਏ ਵੀ ਮੇਰੇ ਤੋਂ ਖਲੋਤਾ ਵੀ ਨਹੀਂ ਜਾਂਦਾ ਪੁੱਤ। ਹਾਏ
ਕੋਈ ਨਹੀਂ, ਮੈਂ ਤੁਹਾਨੂੰ ਲਿਆ ਦਾਂਗੀ, ਇਹ ਕੀਰਤਨ ਤੋਂ ਬਾਅਦ ਤੁਹਾਨੂੰ ਲਿਆ ਦਾਂਗੀ ਮੈਂ ਦਵਾਈ, ਡਾਕਟਰ ਕੋਲੋਂ ਲਿਆ ਦਾਂਗੀ ਦਵਾਈ ਤੁਹਾਨੂੰ।
ਹਾਏ ਹਾਏ ਮੇਰੇ ਹਾਏ
ਹੁਣ ਤੁਸੀਂ ਪਾਣੀ ਲਿਆ ਦਿਓ, ਜਾਓ। ਪਾ- ਹੈ ਸਾਡੇ ਗੋਡੇ ਦੁਖਣ ਡੇ ਬੜੇ।
ਹਾਏ ਹਾਏ ਮੇਰੇ ਤੋਂ।
ਗੱਲ ਸੁਣ ਛੁੱਟੀ, ਮੇਰੀ ਗੱਲ ਸੁਣ, ਅਸੀਂ ਹੁਣੇ ਹੁਣੇ ਬਾਜ਼ਾਰੋਂ ਹੋ ਕੇ ਆਏ ਆ ਨਾ, ਜਾਈ ਤੋਂ ਘੰਟਾ ਡੇਢ ਘੰਟਾ ਲੱਗ ਗਿਆ ਆਪਣਾ, ਹਨਾ?
ਹਾਂਜੀ। ਹਾਂ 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 ਹਾਂ।
ਤੇ ਅਸੀਂ ਕਿੰਨੀਆਂ ਥੱਕ ਗਈਆਂ ਆਂਦੇ ਲੱਤਾਂ ਗੋਡੇ ਤੇਰੇ ਵੀ ਦਰਦ ਹੋ ਰਹੇ ਆ ਨਾ?
ਹੂੰ। ਹਾਂ ਬਹੁਤ।
ਹਾਂ, ਤੇ ਫਿਰ ਤੈਨੂੰ ਇਹ ਮਾਸੀ ਦੇ ਗੋਡਿਆਂ ਦੀ ਦਰਦ ਨਹੀਂ ਦਿਖਾਈ ਦਿੰਦੀ ਪਈ?
ਹੈ ਛੱਡ ਪਰਾਂ ਤੂੰ ਇਹਨੂੰ, ਹੁਣੇ ਦੇਖ ਲਈ ਦੋ ਮਿੰਟਾਂ ਚ ਗੁਆਂਢੀਆਂ ਘਰੇ ਟੱਪੂ ਟੱਪੂ ਕਰਕੇ ਪਹੁੰਚ ਜਾਣਾ ਉਹਨੇ।
ਮੇਰੀ ਗੱਲ ਸੁਣ, ਮੈਂ ਮਾਸੀ ਨੂੰ ਵੀ ਜਾਣਦੀ ਤੇ ਮੈਨੂੰ ਤੇਰਾ ਵੀ ਪਤਾ ਆ, ਅਸੀਂ ਨਾ ਸਾਰੀ ਉਮਰ ਇਕੱਠੀਆਂ ਹੀ ਰਹੀਆਂ ਦੋਵੇਂ ਭੈਣਾਂ, ਠੀਕ ਹੈ?
ਹਾਂ
ਮੈਨੂੰ ਤਾਂ ਲੱਗਾ ਸੀ ਕਿ ਤੇਰੇ ਸੁਭਾਅ 'ਚ ਬਦਲਾਅ ਆ ਗਿਆ ਹੋਣਾ, ਪਰ ਨਾ, ਤੂੰ ਤਾਂ ਓਦਾਂ ਦੀ ਓਦਾਂ ਹੀ ਆ। ਉਹੀ ਹਾਲ ਤੇਰਾ ਉੱਥੇ ਸੀ ਤੇ ਇਹੀ ਹਾਲ ਇੱਥੇ ਆ। ਇਹ ਤੂੰ ਕਿੱਦਾਂ ਮਾਸੀ ਨਾ ਬੋਲਦੀ ਪਈ ਆ? ਸਵੇਰੇ ਵੀ ਉਹ ਵਿਚਾਰੇ ਆ ਕੇ ਆਪਣਾ ਤੈਨੂੰ ਦੁੱਖ ਦੱਸਣ ਡਏ ਆ ਕਿ ਮੈਨੂੰ ਦਵਾਈ ਲੈ ਦੀ, ਮੇਰੇ ਜੁੱਤੀ ਟੁੱਟ ਗਈ ਆ, ਤੇ ਤੂੰ ਇੱਕ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਹੈਗੀ ਹੈ, ਤੇ ਹੁਣ ਵੀ ਤੂੰ ਮੂੰਹ ਸਿਰ ਵ- ਵਿੰਗਾ ਕਰਦੀ ਪਈ ਆ।
ਤੇ ਯਾਰ ਮੈਂ ਕਿਹਾ ਤੇ ਐ ਨਰਾਤਿਆਂ ਤੋਂ ਬਾਅਦ ਲੈ ਦੂੰਗੀ, ਜੇ ਪੈਸੇ ਬਚਣਗੇ ਤਾਂ ਲਿਆ ਦੂੰਗੀ।
ਤੇ ਤੂੰ ਝੂਠ ਕਿਉਂ ਬੋਲਿਆ ਕਿ ਤੇਰੇ ਕੋਲ ਪੈਸੇ ਨਹੀਂ? ਪੈਸੇ ਤਾਂ ਤੇਰੇ ਕੋਲ ਵਾਧੂ ਸੀ ਹੈ।
ਮੇਰੀ ਗੱਲ ਸੁਣ ਭੈਣ ਮੇਰੀ, ਹਾਲੇ ਕੱਲ ਕੀਰਤਨ ਕਰਾਉਣਾ ਹੈ ਮੈਂ, ਹੈ ਤੇ ਮੈਂ ਸੌ ਰਿਸ਼ਤੇਦਾਰੀ ਨੇ ਆਣਾ, ਭੁਗਤਾਣੀ ਨਹੀਂ ਰਿਸ਼ਤੇਦਾਰੀ, ਲੈਣ ਦੇਣ ਨਹੀਂ ਕਰਨਾ, ਕੀਰਤਨ ਵਾਲਿਆਂ ਨੂੰ ਨਹੀਂ ਭੁਗਤਾਣਾ ਮੈਂ, ਹੈ ਪਹਿਲੇ ਦਵਾਈ ਲੈ ਕੇ ਫਾਲਤੂ ਖਰਚੇ ਕਰ ਲੈ ਇੱਧਰ ਉੱਧਰ ਦੇ।
ਮੈਂ ਮੰਨੀ ਤੇਰੀ ਗੱਲ, ਤੇ ਫਿਰ ਤੂੰ ਆਪ ਦਾ ਖਰਚਾ ਘੱਟ ਕਰ ਲੈਂਦੀ। ਜਿਹੜਾ ਤੂੰ ਸੂਟ ਢਾਈ ਹਜ਼ਾਰ ਦਾ ਆਪਣਾ ਲੈ ਕੇ ਆਈ ਸੀ, ਲੈ ਲੈਂਦੀ ਕੋਈ ਹਜ਼ਾਰ ਪੰਦਰਾਂ ਸੌ ਦਾ।
ਆ ਹਾਏ, ਤੇ ਹੁਣ ਮੈਂ ਸੂਟ ਵੀ ਨਾ ਪਾਵਾਂ? ਦੱਸ, ਮੈਂ ਪਹਿਲੀ ਵਾਰੀ ਘਰੇ ਕੀਰਤਨ ਕਰਾ ਰਹੀ ਆ, ਮੇਰੇ ਘਰ ਵਾਲੇ ਨੇ ਪੈਸੇ ਭੇਜੇ ਐ ਤੇ ਮੈਂ ਦੱਸ ਸੂਟ ਵੀ ਨਾ ਪਾਵਾਂ?
ਅੱਛਾ, ਕਿੰਨੇ ਪੈਸੇ ਭੇਜੇ?
ਮੇਰੇ ਘਰ ਵਾਲੇ ਨੇ ਭੇਜੇ ਐ।
ਤੇਰੇ ਘਰ ਵਾਲੇ ਨੇ ਭੇਜੇ ਤੇ ਉਹਦਾ ਕੁਝ ਨਹੀਂ ਲੱਗਦਾ? ਉਹਦਾ ਤੇ ਪੁੱਤਰ ਆ, ਉਹਦਾ ਤਾਂ ਹੱਕ ਤੇਰੇ ਤੋਂ ਜ਼ਿਆਦਾ ਬਣਦਾ ਆ, ਜਿਹਨੇ ਜੰਮਿਆ ਪਾਲਿਆ, ਤੈਨੂੰ ਐਡਾ ਵੱਡਾ ਕਰਕੇ ਦਿੱਤਾ, ਤੇ ਅੱਜ ਤੂੰ ਉਹਨੂੰ ਪੰਜਾਹ ਸੌ ਦੀ ਦਵਾਈ ਲੈਣ ਦੇਣ ਦੇ ਵੀ ਕਤਰਾਨੀ ਪਈ ਆ। ਆਹ ਤੂੰ ਬਹੁਤ ਗਲਤ ਕਰਦੀ ਪਈ ਆ ਛੋਟੀ। ਗੱਲ ਸੁਣ ਛੋਟੀ, ਆ ਜਿਹੜਾ ਤੂੰ ਸਤਸੰਗ ਕਰਵਾ ਰਹੀ ਹੈ ਨਾ, ਕੋਈ ਫਾਇਦਾ ਨਹੀਂ ਇਹਦਾ। ਜਿਹੜਾ ਤੂੰ ਇੰਨੇ ਪੈਸੇ ਲਾ ਕੇ ਮਹਾਮਾਈ ਦਾ ਘਰ ਨਰਾਤੇ ਰੱਖੇ ਆ, ਤੇ ਉਹ ਮਹਾਮਾਈ ਨੂੰ ਪੂਜਣ ਦਾ ਫਾਇਦਾ ਹੀ ਕੀ ਹੈ ਜੇ ਤੇਰੀ ਘਰ ਦੀ ਮਾਂ ਦੇ ਅੱਖਾਂ 'ਚ ਅੱਥਰੂ ਨਹੀਂ ਸੁੱਕੇ ਤਾਂ?
ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਪਈ ਐ? ਉਹਦੀ ਅੱਖਾਂ 'ਚ ਅੱਥਰੂ ਆ, ਉਹਦੇ ਗੋਡਿਆਂ 'ਚ ਭਾਰ ਨਹੀਂ ਪੈ ਰਿਹਾ ਤੇ ਤੂੰ ਇੱਥੇ, ਮੈਂ ਤੈਨੂੰ ਕੀ ਹੀ ਕਵਾਂ ਹੁਣ, ਹੈ? ਐਨਾ ਤੂੰ ਕਰਦੀ ਪਈ ਐ, ਮੈਨੂੰ ਤੈਨੂੰ ਕਿੰਨਾ ਚਾਅ ਚੜਿਆ ਮਹਾਮਾਈ ਨੂੰ ਘਰ ਬੁਲਾਣਾ, ਉਹਨੂੰ ਖੁਸ਼ ਕਰਨਾ, ਉਹਨੂੰ ਕਰਨਾ, ਰਿਸ਼ਤੇਦਾਰ, ਤੂੰ ਦਿਖਾਵਾ ਕਰ ਰਹੀ ਐ? ਇਹਦਾ ਮਤਲਬ ਤੇਰੇ ਮਨ 'ਚ ਤਾਂ ਕੋਈ ਭਾਵਨਾ ਹੀ ਨਹੀਂ ਹੈਗੀ। ਨਰਾਤੀ ਰੱਖਣ ਦਾ ਮਤਲਬ ਆ ਕਿ ਤੂੰ ਮਹਾਮਾਈ ਨੂੰ ਪੂਜ ਪੂਜ, ਮੈਂ ਨਹੀਂ ਕਹਿ ਰਹੀ, ਪਰ ਤੂੰ ਘਰ ਦੀ ਮਾਂ ਨੂੰ ਤਾਂ ਪੂਜ ਪਹਿਲਾਂ, ਉਹਨੂੰ ਦੁਆ ਦਵਾਰੇ ਤੇ ਲਿਆ ਦੇ, ਉਹਦੀ ਸੇਵਾ ਕਰ ਤਾਂ ਕਿ ਉਹਨੂੰ ਲੱਗੇ। ਮਹਾਮਾਈ ਨੇ ਆਪ ਹੀ ਖੁਸ਼ ਹੋ ਜਾਣਾ ਆ ਜਦੋਂ ਤੇਰੀ ਘਰ ਦੀ ਸੱਸ ਮਾਂ ਖੁਸ਼ ਹੋਈ। ਏਦਾਂ ਕੀਰਤਨ ਕਰਾਉਣ ਦਾ, ਇੰਨੇ ਪੈਸੇ ਲਾਉਣ ਦਾ, ਚਾਮ ਧਾਮ ਕਰਨ ਦਾ ਕੋਈ ਫਾਇਦਾ ਨਹੀਂ। ਮਹਾਮਾਈ ਨੇ ਏਦਾਂ ਖੁਸ਼ ਨਹੀਂ ਹੋਣਾ। ਮਹਾਮਾਈ ਨੇ ਉਦੋਂ ਹੀ ਖੁਸ਼ ਹੋਣਾ ਜਿਸ ਘਰ ਦੇ ਵਿੱਚ ਮਾਂ ਹੱਸਦੀ ਵਸਦੀ ਫਿਰੇ। ਲੱਗੀ ਗੱਲ ਸਮਝ? ਮੇਰੀਆਂ ਗੱਲਾਂ ਬੇਸ਼ੱਕ ਤੈਨੂੰ ਕੌੜੀਆਂ ਲੱਗਣਗੀਆਂ, ਪਰ ਗੱਲ ਵਿੱਚ ਮੈਂ ਸੱਚੀ ਕਹਿ ਰਹੀ ਹਾਂ।